ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਫਿਰੋਜ਼ਪੁਰ ਪੁਲਿਸ ਤੇ ਗੈਂਗਸਟਰ ਆਸ਼ੀਸ਼ ਚੋਪੜਾ ਦੇ ਗੁਰਗੇ ਮਨਪ੍ਰੀਤ ਮੰਨੂ ਦਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੇ ਵਿੱਚ ਮਨਪ੍ਰੀਤ ਮੰਨੂ ਫਿਰੋਜ਼ਪੁਰ ਪੁਲਿਸ ਨੂੰ ਤਿੰਨ ਕਤਲ ਦੇ ਮਾਮਲਿਆਂ ਵਿੱਚ ਵਾਂਟਡ ਵੀ ਸੀ। ਉੱਥੇ ਹੀ ਮਨਪ੍ਰੀਤ ਮੰਨੂ ਨੇ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਸ਼ਹਿਰ ਦੇ ਮੈਗਾਜ਼ਾਨੀ ਗੇਟ ਵਿੱਚ ਦੋ ਲੋਕਾਂ ਦਾ ਕਤਲ ਅਤੇ ਉਸ ਤੋਂ ਪਹਿਲਾਂ ਫਿਰੋਜ਼ਪੁਰ ਪਿੰਡ ਤੁਲਸੀ ਦੇ ਇੱਕ ਹੋਰ ਵਿਅਕਤੀ ਦੀ ਹੱਤਿਆ ਕਰ ਉੱਥੋਂ ਦੀ ਫਰਾਰ ਹੋ ਗਿਆ ਸੀ। ਅੱਜ ਪੁਲਿਸ ਨੇ ਨਾਕੇਬੰਦੀ ਕੀਤੀ ਤੇ ਮੋਟਰਸਾਈਕਲ ਤੇ ਮਨਪ੍ਰੀਤ ਮੰਨੂ ਸਵਾਰ ਸੀ, ਜਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਲੱਗੀ ਤਾਂ ਉਹ ਭੱਜਣ ਲੱਗਾ, ਜਿਸ ਤੋਂ ਬਾਅਦ ਪੁਲਿਸ ਇਸ ਦੇ ਪਿੱਛੇ ਲੱਗ ਜਾਂਦੀ ਹੈ। ਦੱਸ ਦਈਏ ਕਿ ਇਸਨੇ ਪੁਲਿਸ ਤੇ ਫਾਇਰ ਕੀਤਾ ਜੋ ਗੱਡੀ ਤੇ ਲੱਗਦਾ ਹੈ, ਜਿਸ ਤੋਂ ਬਾਅਦ ਕਈ ਰਾਊਂਡ ਫਾਇਰ ਪੁਲਿਸ ਵੱਲੋਂ ਕੀਤੇ ਜਾਂਦੇ ਨੇ ਜਵਾਬੀ ਕਾਰਵਾਈ ਦੇ ਵਿੱਚ ਅਤੇ ਮਨਪ੍ਰੀਤ ਮੰਨੂ ਜ਼ਖਮੀ ਹੋ ਗਿਆ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਫਿਰੋਜ਼ਪੁਰ ਨੇ ਵੀ ਦੱਸਿਆ ਕਿ ਕਈ ਮਾਮਲਿਆਂ ਦੇ ਵਿੱਚ ਇਹ ਸਾਨੂੰ ਲੋੜੀਂਦਾ ਸੀ। ਉਹਨੇ ਕਿਹਾ ਕਿ ਕਈ ਪਹਿਲਾਂ ਵੀ ਕਈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ। ਉਹਨਾਂ ਵੀ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਸ਼ਹਿਰ ਦੇ ਮੈਗਜ਼ਨੀ ਗੇਟ ਵਿੱਚ ਡਬਲ ਮਰਡਰ ਕਰਕੇ ਫਰਾਰ ਹੋ ਗਿਆ ਸੀ। ਇਸ ਤੋਂ ਪਹਿਲਾਂ ਇਸਨੇ ਤੁਲਸੀ ਪਿੰਡ ਤੇ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਮੋਸਟ ਵਾਂਟਡ ਬਦਮਾਸ਼ ਸੀ ਜੋ ਕਿ ਪੁਲਿਸ ਦੀ ਜਿਹੜੇ ਕਹਿ ਸਕਦੇ ਆ ਕਿ ਗ੍ਰਿਫਤ ਦੇ ਵਿੱਚ ਆਇਆ ਹੈ। ਉਧਰ ਹੀ ਆਸ਼ੀਸ਼ ਚੋਪੜਾ ਗੈਂਗਸਟਰ ਦਾ ਇੱਕ ਗੁਰਗਾ ਦੱਸਿਆ ਜਾ ਰਿਹਾ ਹੈ। ਇਸ ਦੇ ਕੋਲੋਂ ਦੋ ਪਿਸਤੌਲ, ਦੋ ਮੈਗਜ਼ੀਨ ਬਰਾਮਦ ਹੋਈਆਂ ਨੇ। ਫਿਰੋਜ਼ਪੁਰ ਤੋਂ ਬੌਬੀ ਰਾਣਾ।
ਸਰ, ਜਿਹੜਾ ਐਨਕਾਊਂਟਰ ਹੋਇਆ ਜੀ, ਇਹ ਕੀ ਸਰ ਹੈਗਾ ਸੀਗਾ ਜੀ, ਮਾਮਲਾ ਕੀ ਹੈ?
ਅੱਜ ਸਾਡੀ ਜਿਹੜੀ ਫਿਰੋਜ਼ਪੁਰ ਪੁਲਿਸ ਵੱਲੋਂ, ਸਾਡੇ ਐਸਪੀਡੀ ਸਾਹਿਬ ਵੱਲੋਂ ਨਾਕਾਬੰਦੀ ਕਰਾਈ ਹੋਈ ਸੀਗੀ। 5 ਵਜੇ ਤੋਂ ਚਾਲੂ ਸੀਗੀ ਤੇ 7:30 ਵਜੇ ਤੱਕ ਇਹਨਾਂ ਨਾਕਾਬੰਦੀ ਕਰਨੀ ਸੀਗੀ ਤੇ ਉਸੇ ਦੌਰਾਨ ਇੱਥੇ ਸਾਡੇ ਡੀਐਸਪੀ ਸਿਟੀ, ਐਸਐਚਓ ਸਿਟੀ ਤੇ ਸਾਡੇ ਸੀਆਈਏ ਇੰਚਾਰਜ ਜਿਹੜਾ ਕਿਲ੍ਹਾ ਚੌਕ ਤੇ ਮਾਡਲ ਰੋਡ ਤੇ ਇੱਥੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਥੋਂ ਇਹ ਬੰਦਾ, ਸ਼ੱਕੀ ਬੰਦਾ ਜਦੋਂ ਲੰਘਣ ਲੱਗਿਆ ਤੇ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਹਨਾਂ ਦੇ ਮਤਲਬ ਵਿੱਚ ਮਾਰਦੇ ਹੋਏ ਇੱਕ ਤਰੀਕੇ ਦੇ ਨਾਲ ਭਜਾ ਕੇ ਲੈ ਗਿਆ ਮੋਟਰਸਾਈਕਲ। ਤੇ ਇੱਧਰ ਇਹਨਾਂ ਨੇ ਪਿੱਛਾ ਕੀਤਾ ਗੱਡੀਆਂ ਦਾ। ਇਸ ਜਗ੍ਹਾ ਤੇ ਆ ਕੇ ਇਹਦਾ ਮੋਟਰਸਾਈਕਲ ਇਹਨਾਂ ਤੋਂ ਮੂਹਰੇ ਭਜਾਉਣ ਦੀ ਕੋਸ਼ਿਸ਼ 'ਚ ਸਲਿੱਪ ਕਰਕੇ ਡਿੱਗ ਪਿਆ ਤੇ ਉਹਨੇ ਉਤਰਦੇ ਸਾਰ ਹੀ ਗੱਡੀ ਵੱਲ ਨੂੰ, ਜਿਹੜੀ ਪੁਲਿਸ ਦੀਆਂ ਵਹੀਕਲਸ ਹੈ, ਇਹਨਾਂ ਵੱਲ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਕਰੀਬ ਕਿੰਨੇ ਫਾਇਰ ਉਹਨੇ ਕੀਤੇ? ਪੰਜ ਫਾਇਰ, ਚਾਰ ਉਹਨੇ ਫਾਇਰ ਕੀਤੇ ਤੇ ਜੋ ਇੱਕ ਫਾਇਰ ਸਾਡੀ ਗੱਡੀ ਤੇ ਵੀ ਲੱਗਿਆ ਸਾਡੇ ਤੇ ਉਹ ਫਾਇਰ ਉਸ ਤੋਂ ਬਾਅਦ ਦੇਖਿਆ ਜਿਹੜਾ ਬਾਅਦ ਦੇ ਵਿੱਚ ਦੇ ਰੌਂਦ ਫਸੇ ਹੋਏ ਆ ਤੇ ਇੱਕ ਵੈਪਨ ਦੂਸਰਾ ਇੱਕ ਕੈਰੀ ਬੈਗ ਦਾ ਸੀ ਨਾਲ, ਉਹਦੇ ਚੋਂ ਵੀ ਇੱਕ ਵੈਪਨ ਹੋਰ ਮਿਲਿਆ। ਦੋ ਵੈਪਨ, ਦੋ ਪਿਸਟਲਸ ਮਿਲੇ ਆ, ਇਹਦੇ ਤੋਂ ਬਰਾਮਦ ਹੋਏ ਆ ਤੇ ਉਹ ਜਦੋਂ ਜਵਾਬੀ ਫਾਇਰ ਦੇ ਵਿੱਚ ਉਹ ਇੰਜਰ ਹੋ ਗਿਆ।
ਸਰ, ਕੀ ਨਾਮ ਹੈ ਜੀ?
ਸਰ, ਕੀ ਨਾਂ ਹੈ ਦਾ, ਕਿਹੜੇ ਗੈਂਗ
ਇਹ ਜਿਹੜਾ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹ ਮਨਪ੍ਰੀਤ ਮੰਨੂ ਆ, ਸਨ of Kalu Singh ਤੇ ਇਹ ਹੈਗਾ ਨਿਹਾਲੇ ਕਿਲਚੇ ਦਾ ਹੈ। ਤੇ ਇਹ ਜਿਹੜੇ ਪਿੱਛੇ ਆਪਣੇ ਮਰਡਰ ਹੋਏ ਆ, ਜਿਹੜੇ 132 ਨੰਬਰ ਤੇ 133 ਨੰਬਰ, ਜਿਹੜੇ ਸਿਟੀ ਫਿਰੋਜ਼ਪੁਰ ਚ ਮਰਡਰ ਸੀ, ਉਹਨਾਂ ਦਾ ਇਹ ਮੇਨ ਅਕਿਊਜ਼ਡ ਹੈ। ਤੇ ਉਹਦੇ ਵਿੱਚ ਇੱਕ ਇਹਨੇ ਪਹਿਲਾਂ ਵੀ ਇੱਕ FIR number 30 ਸਦਰ ਥਾਣੇ 'ਚ ਜਿਹੜਾ ਯੂਥਮ ਨਾਂ ਦਾ ਮੁੰਡਾ, ਉਹਨੂੰ ਕਤਲ ਕੀਤਾ ਸੀ, ਉਹਦੇ ਵਿੱਚ ਵੀ ਇਹ ਵਾਂਟਡ ਹੈ। ਤਿੰਨ ਮੁਕੱਦਮਿਆਂ 'ਚ, ਮਰਡਰ ਦੇ ਕੇਸਿਸ 'ਚ
ਸਰ, ਇਹ ਕਿਹੜੇ ਗੈਂਗ ਨਾਲ ਸੰਬੰਧ ਕਿਹੜੇ ਗੈਂਗ ਨਾਲ
ਲੱਗਦਾ ਕਿ ਅੱਜ ਵੀ ਦੇਣ ਜਾ ਰਿਹਾ ਸੀ ਕਿਸੇ ਜਾਂ ਕੋਈ?
ਹੋ ਸਕਦਾ ਹੈ ਜੀ ਇਹ ਜਿਹੜਾ, ਕਿਉਂਕਿ ਇਹ ਪ੍ਰੋਪਰ ਇਹਦੇ ਕੋਲ ਦੋ ਵੈਪਨ ਸੀਗੇ, ਦੋਨੇ ਲੋਡਡ ਸੀ ਤੇ ਇਹਨੇ ਸਿੱਧਾ ਪੁਲਿਸ ਤੇ ਫਾਇਰ ਕੀਤਾ ਹੈ। ਤੇ ਉਹ ਇਹ ਤਾਂ ਮਤਲਬ ਫੋਰਚੂਨੇਟਲੀ ਇਹਨਾਂ ਨੇ ਨਾਕਾਬੰਦੀ ਦੌਰਾਨ ਪੂਰੇ ਸਾਡੀ ਟੀਮ ਜਿਹੜੀ ਪੂਰੇ ਮੁਸਤੈਦ ਸੀ ਤੇ ਇਹਨਾਂ ਨੇ ਇਸ ਨੂੰ ਫੜਨ ਦੇ ਵਿੱਚ ਕਾਮਯਾਬ।
ਸਰ, ਜਵਾਬੀ ਫਾਇਰ ਚ ਉਹਦੇ ਕਿੱਥੇ ਲੱਗੀ ਗੋਲੀ?
ਉਹਦੇ ਜਵਾਬੀ ਫਾਇਰ ਚੋਂ ਜ਼ਖਮੀ ਹੈ ਜੀ, ਬਾਕੀ ਉਹਦੇ ਵਿੱਚ
ਪੁਲਿਸ ਕੀ ਲੱਗਦਾ ਇਕੱਲਾ ਸੀ ਜਾਂ ਟੀਮ ਵੀ ਹੋ ਸਕਦੀ ਹੈ ਸਰ ਪਿੱਛੇ ਕੀ?
ਪਿੱਛੇ ਅਸੀਂ ਹਜੇ ਤਾਂ ਇੱਥੇ ਹੀ ਕੀਤਾ, ਬਾਕੀ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਹੈਗੀ ਹੈ ਤੇ ਬਾਕੀ ਜਿਹੜੇ
ਕਿਸੇ ਗੈਂਗ ਨਾਲ
ਸਰ, ਇਹ ਕਿਹੜੇ ਗੈਂਗ ਨਾਲ ਸੰਬੰਧ ਰੱਖਦਾ ਜੀ?
ਇਹ ਜਿਹੜੇ ਹੈਗਾ ਜੀ ਜਿਹੜਾ ਆਪਣਾ ਆਸ਼ੀਸ਼ ਚੋਪੜਾ ਹੈ, ਉਹਦੇ ਗੈਂਗ ਦਾ ਮੈਂਬਰ ਹੈ।
ਸਰ, ਇਹ ਝਾੜੀਆਂ 'ਚ ਕਿਉਂ ਲੁਕਿਆ ਕੇ ਭੱਜਣ ਦੀ ਕੋਸ਼ਿਸ਼?
ਲੁਕਿਆ ਨਹੀਂ ਜੀ, ਇਹ ਤਾਂ ਮੋਟਰਸਾਈਕਲ ਤੇ ਪੂਰੇ ਭਜਾ ਰਿਹਾ ਸੀ ਤੇ ਇਸ ਨੂੰ ਇਹਨੂੰ ਫੋਲੋ ਕੀਤਾ ਤੇ ਇੱਧਰਲੇ ਪਾਸੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਸਕਿੱਡ ਮਾਰ ਮਾਰ ਕੇ ਉਹਦਾ ਮਤਲਬ ਸਕਿੱਡ ਦੇ ਨਾਲ ਬਾਰਿਸ਼ ਕਰਕੇ ਜਿਹੜਾ ਮੋਟਰਸਾਈਕਲ ਤਿਲਕ ਕੇ ਡਿੱਗ ਪਿਆ ਤੇ ਜਿਹੜਾ ਇਸਨੇ ਡਿੱਗਦੇ ਸਾਰ ਹੀ ਪੁਲਿਸ ਤੇ ਫਾਇਰਿੰਗ।
ਪੁਲਿਸ ਨੇ ਕਿੰਨੇ ਫਾਇਰ ਕੀਤੇ ਸਰ, ਉਹਨੇ ਕਿੰਨੇ ਫਾਇਰ ਕੀਤੇ?
ਪੁਲਿਸ ਨੇ ਚਾਰ ਫਾਇਰ ਕੀਤੇ।